ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਤੇ ਆਪਾਂ ਉੱਠ ਚੁੱਕੇ ਆ, ਹੁਣ ਜਾ ਰਹੇ ਆਪਾਂ ਉੱਪਰ ਦਰਬਾਰ ਸਾਹਿਬ ਤੇ ਸਵੇਰ ਦੇ
ਚਾਰ ਵਜੇ ਦਾ ਟਾਈਮ।
ਫਿਲਹਾਲ ਆਪਾਂ ਤਿਆਰ ਆ ਤਿੰਨੋਂ, ਬਾਕੀ ਗੁਰਦੁਆਰਾ ਸਾਹਿਬ ਰਹਿ ਗਏ ਸੀ ਰਾਤੀ। ਸੰਨੀ ਆਪਣਾ ਸਮਾਨ ਪੈਕ ਕਰ ਰਿਹਾ, ਜੋ ਸਮਾਨ ਸਾਡੇ ਕੋਲ ਫਾਲਤੂ ਆਪਾਂ ਨੀਚੇ ਰੱਖ ਜਾਂਗੇ। ਤੇ ਹੁਣ ਚਾਹ ਵਗੈਰਾ ਪੀਂਦੇ ਆ ਗੁਰਦੁਆਰਾ ਸਾਹਿਬ ਜਾ ਕੇ ਤੇ ਮਿਲਦਾ ਤੁਹਾਨੂੰ ਸਫ਼ਰ 'ਚ।
ਦੋ ਲਿਫਾਫੇ ਜਮ੍ਹਾਂ ਕਰਾ ਰਹੇ ਆ। ਆ ਵੀ ਵਿੱਚ ਚੱਲ ਰਹਿਣ ਦੇ, ਵਿੱਚੇ ਮੇਰੇ ਜੇਬ ਮਿਲੇ ਖੁੱਲੇ ਹੀ ਹੈ। ਚਾਰ ਚੌਂਤੀ ਹੋ ਗਏ ਤੇ ਜਾ ਰਹੇ ਹੁਣ ਆਪਾਂ ਅੱਗੇ ਵੱਲ। ਪੂਰੀ ਠੰਡੀ ਹਵਾ ਚੱਲ ਰਹੀ ਹੈ, ਪੂਰੀ ਐਨ ਨਜ਼ਾਰੇ ਵਾਲੀ ਠੰਡੀ ਹਵਾ। ਚਾਹ ਪੀਂਦੇ ਆ। ਗੁਰਦੁਆਰਾ ਸਾਹਿਬ। ਸਵੇਰੇ ਸਵੇਰੇ ਮਹਾਰਾਜ ਦੇ ਦਰਬਾਰ ਸਫ਼ਰ ਸ਼ੁਰੂ ਤੂਫਾਨੀ ਹਵਾ 'ਚ। ਦੋ ਬੰਦੇ ਸਾਡੇ ਅੱਗੇ। ਸਵੇਰ ਦੇ ਪੰਜ ਵੱਜ ਰਹੇ ਨੇ, ਫਿਲਹਾਲ ਕੋਈ ਵੀ ਨਹੀਂ ਹੈ ਮੇਰੇ ਨਾਲ। ਉਹ ਜਾ ਰਹੇ ਨੇ। ਬਹੁਤ ਸੋਹਣੀ ਠੰਡੀ ਹਵਾ ਚੱਲ ਰਹੀ ਹੈ। ਸਾਹਮਣੇ ਗਲੇਸ਼ੀਅਰ, ਜੋਸ਼ ਨਾਲ ਭਰਪੂਰ। ਚਾਹ ਪੀ ਕੇ ਸਵੇਰ ਦੀ ਸੰਗਤ ਜਾ ਰਹੀ ਹੈ। ਅੱਜ ਇੱਕ ਤਰੀਕ ਹੈ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ। ਸਾਹਮਣੇ ਚੱਲ ਰਿਹਾ ਝਰਨਾ, ਬਹੁਤ ਸੋਹਣਾ ਦ੍ਰਿਸ਼ ਹੈ ਸਵੇਰ ਦਾ, ਖੂਬਸੂਰਤ ਵਾਟਰਫਾਲ ਜੋ ਸਾਲ ਮਗਰੋਂ ਦੇਖਣ ਨੂੰ ਆਉਂਦਾ, ਬਹੁਤ ਸੋਹਣਾ ਲੱਗਦਾ ਹੈ। ਸੰਗਤ ਆ ਰਹੀ ਸਾਰੀ, ਦੇਖੋ। ਸਵੇਰੇ ਲੱਗ ਰਹੀ ਠੰਡ ਚੜ੍ਹਾਈ ਦੌਰਾਨ, ਹੁਣ ਲੱਗੀ ਗਰਮੀ, ਜੈਕਟਾਂ ਪਾਈਆਂ ਜਿਹੜੀਆਂ। ਸੰਨੀ ਭਈਆ ਮਾਂ ਰਾਤੀ ਜੈਕਟਾਂ ਦੀ ਪਈ ਸੀ, ਹੁਣ ਗਰਮੀ ਲੱਗ ਰਹੀ ਪੂਰੀ। ਹੁਣ ਜੈਕਟ ਖੋਲ੍ਹਣ ਦਾ ਦਿਲ ਕਰ ਰਿਹਾ। ਕਰਮਾ ਸਾਡਾ ਗੈਪ ਉਹ ਜਾ ਰਿਹਾ ਅੱਗੇ ਅੱਗੇ, ਉਹ ਨਹੀਂ ਜਾ ਰਿਹਾ ਯਾਰ, ਨੇੜੇ ਹੀ ਹੈ ਸਾਡੇ। ਹਾਂਜੀ ਕਰਮਾ ਜੀ, ਇਹ ਗਰਦਨ ਨਾ ਮਾਰੋ, ਕੋਈ ਸਵਾਲੇ ਅੱਖਰ ਬੋਲੋ। ਚਾਹ ਪੀ ਕੇ ਆਉਣੀ ਸੀ। ਪੰਜ ਵਜ ਚੱਲੇ ਨੇ ਸਵੇਰ ਦੇ ਤੇ ਪੰਦਰਾਂ ਵੀਹ ਮਿੰਟ ਹੋਏ ਨੇ ਸਾਨੂੰ ਚੱਲਦੇ। ਚਾਹ ਪੀਣ ਲਈ ਰੁਕੇ ਸੀਗੇ ਤੇ ਪਾਰਲੇ ਜੀ ਦਸ ਵਾਲਾ ਇੱਥੇ ਤੀਹ ਦਾ ਤੇ ਜਿਹੜੀ ਚਾਹ ਹੈ ਤੀਹ ਰੁਪਏ ਕੱਪ ਹੈ।
ਨਾ, ਮੈਂ ਪਹਿਲਾਂ ਪਾਣੀ ਪੀਣਾ।
ਪਾਣੀ ਦੇ ਇਹਨੂੰ। ਬਸਲੇਰੀ ਦੀ ਬੋਤਲ ਹੈਗੀ ਅੱਸੀ ਰੁਪਏ ਦੀ। ਸਾਹਮਣੇ ਦੇਖੋ ਜੀ ਬਰਫ਼ ਪਈ ਹੋਈ ਗਲੇਸ਼ੀਅਰ ਦੇ। ਸੰਨੀ ਜੀ ਪਾਣੀ ਦਾ ਮੁੱਲ ਬਚਾਉਂਦੇ ਹੋਏ ਜੱਗ ਨਾਲ ਪਾਣੀ ਬਸਲੇਰੀ ਬਣਾਉਂਦੇ ਹੋਏ। ਇਹ ਹੋ ਗਿਆ ਫੁੱਲ, ਬਣ ਗਈ ਅੱਸੀ ਵਾਲੀ ਬੋਤਲ ਫ੍ਰੀ।
ਸਵੇਰ ਦਾ ਨਜ਼ਾਰਾ।
ਤੇ ਉਹ ਸਾਹਮਣੇ ਹੈ gobind dham. ਮੌਸਮ ਖੁੱਲਿਆ ਹੋਇਆ ਇਸ ਟਾਈਮ, ਸਾਫ਼ ਹੈ ਮੌਸਮ।
ਕਿਉਂ ਇੰਨੀ ਲੰਬੀ ਬਾਤ ਵਰਤ ਰਿਹਾ?
ਕਰਮਾ ਸੰਨੀ ਸੰਨੀ ਤਾਂ ਚਲੇ ਗਏ ਅੱਗੇ, ਪਰ ਹੈਗੀ ਥੋੜੀ ਸਨੋ। ਮੌਸਮ ਦੇ ਹਾਲ ਠੀਕ ਠਾਕ ਹੀ ਲੱਗ ਰਹੇ ਨੇ। ਟਾਈਮ ਸਾਢੇ ਸੱਤ ਵੱਜ ਚੁੱਕੇ ਨੇ ਤੇ ਤਿੰਨ ਕਿਲੋਮੀਟਰ ਪਿਆ ਤੇ ਆਪਾਂ ਰਸਤੇ 'ਚ ਖਾਂਦੇ ਹਾਂ ਕੁਛ। ਤੇ ਸਾਹਮਣੇ gobind dham ਹੈ, ਇੱਥੋਂ ਆਏ ਹਾਂ ਅਸੀਂ ਤੇ ਸਾਰੀ ਸੰਗਤ ਆ ਰਹੀ ਹੈ ਹੌਲੀ। ਹੇਮਕੁੰਟ ਸਾਹਿਬ ਦੀ ਚੜ੍ਹਾਈ ਹਲੇ ਤਿੰਨ ਕਿਲੋਮੀਟਰ ਹੈ, ਉਹ ਉੱਪਰ ਤੱਕ। ਇਸ ਰਸਤੇ ਨੂੰ ਜਾਣਾ। ਪਰ ਆ ਗਈਆਂ ਦੁਕਾਨਾਂ ਸਾਹਮਣੇ ਹੀ ਤੇ ਮੌਸਮ ਐਨ ਵਧੀਆ ਖਿੰਡਿਆ ਹੋਇਆ। ਬਰਫ਼ ਬਹੁਤ ਘੱਟ ਹੈ ਇਸ ਵਾਰੀ। ਤੇ ਹੁਣ ਖਾਂਦੇ ਹਾਂ ਅਸੀਂ ਪਰਾਂਠੇ ਤੇ ਫਿਰ ਵਧਦੇ ਅੱਗੇ ਵੱਲ ਨੂੰ। ਹਾਂ ਹਾਂ ਕਰਦਾ ਹੈਂ। ਹੋ ਗਈਆਂ ਦੁਕਾਨਾਂ ਸ਼ੁਰੂ। ਇੱਥੇ ਖਾਣੇ ਚਾय ਪਰਾਂਠਾ। ਆ ਗਿਆ ਜੀ ਪਰਾਂਠਾ ਤੇ ਨਾਲ ਅਚਾਰ ਚਟਪਟਾ। ਪਰੌਂਠਾ ਖਾ ਕੇ ਨਿਕਲ ਚੱਲੇ ਅੱਗੇ ਨੂੰ। ਹੁਣ ਚੜ੍ਹਾਈ ਉੱਪਰ ਤੱਕ, ਟੌਪ ਤੱਕ ਹੈ। ਇਹ ਸਾਰੀ ਚੜ੍ਹਾਈ ਹੈ,
ਚਲਾ ਤੇਰੀਆਂ ਧੀਆਂ ਇਹ ਦੱਬ ਦੇ ਘੋੜਾ ਸਿੱਧਾ ਸੀ।
ਸਾਰੀ ਸੰਗਤ ਜਾ ਰਹੀ ਹੈ। ਆਪਾਂ ਇਹ ਪਹੁੰਚ ਜਾਂਗੇ, ਪੌਣੇ ਅੱਠ ਹੋ ਚੱਲੇ ਨੇ। ਅਸਲ ਬਰਫ਼ ਬਹੁਤ ਘੱਟ ਹੈ, ਕੁਛ ਨਵੀਂ ਬਰਫ਼ ਹੈ, ਕੁਛ ਪੁਰਾਣੀ ਬਰਫ਼ ਹੈ। ਘੋੜੇ ਸਿਰਫ ਚਾਰ ਕਿਲੋਮੀਟਰ ਤੱਕ ਹੀ ਹੈ ਤੇ ਇੱਥੇ ਉਤਾਰ ਦੇਣਗੇ ਘੋੜੇ ਗਲੇਸ਼ੀਅਰ ਦੇ ਕੋਲ। ਗਲੇਸ਼ੀਅਰ ਵੀ ਆ ਗਏ ਨੇੜੇ।
ਗਲੇਸ਼ੀਅਰ ਹੋ ਰਿਹਾ ਮੈਲਟ, ਪਹੁੰਚ ਗਏ ਗਲੇਸ਼ੀਅਰ ਦੇ ਕੋਲ ਹੀ। ਤੇ ਇਹ ਆ ਗਏ ਉੱਪਰ ਵਾਲੇ ਗਲੇਸ਼ੀਅਰ ਦੇ ਕੋਲ। ਸੰਗਤ ਜਾ ਰਹੀ ਹੈ, ਸਾਢੇ ਨੌ ਹੋ ਰਹੇ ਨੇ, ਸਵਾ ਨੌ। ਵਾਲੇ ਉੱਪਰ ਜਾਣਾ, ਉਹ ਟਾਵਰ ਦੇ ਕੋਲ। ਆਪਾਂ ਜਾ ਰਹੇ ਹਾਂ ਪਲੇਨ ਰਸਤੇ ਤੋਂ, ਅਸੀਂ ਇਸ ਰਸਤੇ ਨੂੰ ਜਾ ਰਹੇ ਹਾਂ ਪਲੇਨ ਵਾਲੇ ਨੂੰ। ਬਰਫ਼ ਦਾ ਸੀਨ ਦੇਖ ਲਓ, ਬਿਲਕੁਲ ਨਹੀਂ ਹੈ। ਇਹ ਸ਼ੀਲਾ ਜੀ ਖੜੀ ਹੈ ਪਹਾੜ ਦੀ, ਇਹਦੇ ਅੰਦਰ ਕੁਝ ਪਤਾ ਨਹੀਂ ਕੀ ਖੜਿਆ। ਇਸ ਪਹਾੜ 'ਚ ਕੁਝ ਹੈ। ਚਲੋ ਕਰਮਾ ਲਾਂਗੇ ਸਾਡੇ ਪੌੜੀਆਂ ਵਾਲੀ ਸਾਈਡ, ਅਸੀਂ ਆ ਗਏ ਪਲੇਨ ਵਾਲੀ ਸਾਈਡ। ਸਨੋਫਾਲ ਪੈ ਰਹੀ ਥੋੜੀ ਥੋੜੀ। ਪਹੁੰਚ ਗਿਆ ਦਰਬਾਰ ਸਾਹਿਬ
ਬਣਾਉਂਦੇ ਆ ਬਾਈ ਜੀ।
ਜੀ।
ਕੀ ਨਾਮ ਤੇ ਆ?
ਬੁਲਟ ਟ੍ਰਿਪ ਤੇ
ਬੁੱਲ ਟ੍ਰਿਪ।
ਪੂਰੀ ਬਾਦੀ ਬਾਈ ਉਹਨਾਂ ਦੀ ਕਹਿੰਦੇ ਝੋਟੇ ਹੀ ਆ ਬਾਈ ਹੁਣੀ ਤਾਂ।
ਜੀ ਭਾਈ,
ਬਾਈ ਹੁਣੀ ਕਹਿੰਦੇ, ਬਾਈ ਹੁਣੀ ਮਿਲੇ ਆ ਲੁਧਿਆਣੇ ਤੋਂ ਜੀ, ਲੁਧਿਆਣੇ ਤੋਂ।
ਇਹ ਬੰਦੇ ਮਿਲੇ ਆਪਣੇ ਕੋਲ। ਕਿਹੜੀ ਜਗ੍ਹਾ ਤੋਂ ਭਾਈ? ਲੁਧਿਆਣੇ, ਲੁਧਿਆਣੇ ਤੋਂ ਪਾਰਟੀ ਸਾਰੀ।
ਮੱਥਾ ਟੇਕ ਕੇ ਮੁੜ ਚੱਲੇ, ਸੱਤ ਵਜੇ ਉੱਤੇ ਪਹੁੰਚ ਗਏ ਜੀ। ਹੁਣ ਚਾਲੇ ਪਾ ਦੇ ਥੱਲੇ ਨੂੰ ਗੋਬਿੰਦ ਘਾਟ ਜਾ ਕੇ ਮਿਲਦੇ ਆ। ਠੀਕ ਆ ਬਾਈ ਜੀ, ਧੰਨਵਾਦ ਬਹੁਤ ਬਹੁਤ।
ਚਲੋ ਵਧੀਆ, ਠੀਕ ਆ ਬਾ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨੋਫਾਲ।
ਕਈ ਕੋਟ ਪੁਜਾਰੀ, ਕਈ ਕੋਟ ਰਾਜਾ ਦਰਬਾਰੀ, ਕਈ ਕੋਟ ਸਹਿ ਵਾਸੀ, ਕਈ ਕੋਟ ਬ੍ਰਹਮ ਦਾਸੀ, ਕਈ ਕੋਟ ਵੇਦ ਵੇਦੰਤੇ, ਕਈ ਕੋਟ ਤੀਰਥ ਵਰਤੇ, ਕਈ ਕੋਟ ਆਤਮ ਧਨ ਭਾਵੇ, ਕਈ ਕੋਟ ਸੁਤਾ ਵਿਚਾਰੈ, ਕਈ ਕੋਟ ਅੰਤਰ ਨਾਮ ਧਿਆਵੈ, ਨਾਨਕ ਤੇ ਕੰਤ ਨਾ ਪਾਵੈ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ।
ਕਈ ਕੋਟ ਭਏ ਬਾਨੀ, ਕਈ ਕੋਟ ਗਿਆਨੀ, ਕਈ ਕੋਟ ਸਿਰ ਕਪੂਰ, ਕਈ ਕੋਟ ਆਤਮ ਨਿਪੂਰ, ਕਈ ਕੋਟ ਪਲ ਭਰਪੂਰ ਹੈ, ਕਈ ਕੋਟ ਪਲ ਰੁਕਣਾ ਕਰੈ, ਕਈ ਕੋਟ ਮਾਇਆ ਸਰਮਾਹੀ, ਕਈ ਕੋਟ ਪਰਦੇਸ ਪਰਮਾਹੀ।
ਲੰਗਰ ਹਾਲ ਨਾਲ ਹੀ ਹੈ।
ਜਿਤ ਜਿਤ ਲਾਵੋ ਤਿਤ ਲਗਨਾ, ਨਾਨਕ ਤੇ ਕੀ ਜਾਣੈ ਕਰਤਾ ਰਚਨਾ। ਕਈ ਕੋਟ ਸਿੱਧੀ ਜੋਗੀ, ਕਈ ਕੋਟ ਰਾਜੇ ਰਸ ਭੋਗੀ, ਕਈ ਕੋਟ ਪੰਖੀ ਸਰੂਪਾਏ, ਕਈ ਕੋਟ ਪਾਤ ਪ੍ਰਤੱਖ ਜਾਏ, ਕਈ ਕੋਟ ਪਵਨ ਪਾਣੀ ਬੈਸੰਤਰ, ਕਈ ਕੋਟ ਦੇਸ ਭੋਗ ਮੰਡਲ, ਕਈ ਕੋਟ ਸਸੀ ਅਰ ਸੂਰ ਨਖੇਤਰ, ਕਈ ਕੋਟ ਦੇਵਦਾਨਵ ਇੰਦਰ ਸੇ ਚਤਰ, ਸਗਲ ਸਮਗਰੀ ਆਪਣੇ ਸੁ ਧਾਰੈ।
ਸਾਹਮਣੇ ਸਰੋਵਰ ਹਾਲ ਤਾਂ ਠੀਕ ਪਹੁੰਚ ਗਿਆ। ਨਹਾ ਧੋ ਕੇ ਹੋ ਗਿਆ ਰੈਡੀ।
ਨਾਨਕ ਜਿਤ ਆਵੈ ਤਿਤ ਨਿਤਾਰੈ। ਕਈ ਕੋਟ ਰਾਜਨ ਰਾਮ ਸਾਗਰ, ਕਈ ਕੋਟ ਵੇਦਾਨ ਸਾਸ, ਕਈ ਕੋਟ ਤੀਰਥ ਕਈ ਕੋਟ ਨਾਨਾ ਪ੍ਰਕਾਰ ਜੰਤ, ਕਈ ਕੋਟ ਤੀਰਥ ਜੀਵੇ, ਕਈ ਕੋਟ ਜੀਵ
ਤਕਲੀਫ ਹੋ ਰਹੀ ਹੈ। ਕਹਿ ਚੱਲ ਮੈਂ ਚੱਲਾਂ ਤੇਰੀ ਗੱਲ ਕਰੂੰ।
ਕਈ ਕੋਟ ਕਈ ਕੋਟ ਰਾਜ, ਕਈ ਕੋਟ ਵੇਦੀ ਰਾਜ। ਆਪ
ਪਹੁੰਚ ਗਏ ਜੀ ਸ਼੍ਰੀ ਹੇਮਕੁੰਟ ਸਾਹਿਬ ਸਰੋਵਰ।
ਆਪ ਸੁਖ ਸੁਖਾਨ ਕੇ
ਇੱਥੇ ਤਾਰ ਲਾ ਕੱਪੜੇ, ਉਰੇ ਮੀਂਹ ਪੈ ਰਿਹਾ।
ਆਤਮ ਨਾ ਜਾਣੈ ਕੋਈ ਆਪੇ ਆਪ।
ਬਾਰਿਆਂ ਸਾਰੇ ਰੱਖਿਆ ਗਿਆ। ਹਾਂ, ਛਾਲਾਂ ਮਾਰ ਵਿੱਚ। ਇਹ ਬਾਈ ਨੂੰ ਰੱਖ ਦਿੰਦਾ ਨਾਲ। ਵੈਸੇ ਪਹਿਲੀ ਵਾਰ ਹੋਇਆ ਕਿ ਅਸੀਂ ਸਰੋਵਰ ਤੇ ਇਸ਼ਨਾਨ ਕਰਨ ਲੱਗੇ ਹਾਂ ਤੇ ਸਨੋ ਪੈ ਰਹੀ ਹੈ ਹਲਕੀ ਹਲਕੀ।
ਜਾ ਕੋਟ ਬਣੀ ਕਰੇ ਨਾ ਕਰੇ ਜਗਦੀਸ਼,
ਆਹ ਦੇਖੋ ਸੰਨੀ,
ਸੰਦੇ ਕੀ ਰਾਸ ਕਰ ਕਰ ਕੋਲ ਪ੍ਰਗਾਸ ਆਪਣੇ ਪ੍ਰਤਾਪ ਰਾਇ ਆਪ ਜਿਸ ਤੁਮਨੇ ਆਪ ਆਪਣੇ ਆਪ ਆਪ ਨੂੰ ਆਪ ਹਾਥ ਆਪ ਲੈ ਹਾਥ ਹੁਕਮ ਸੋਏ ਆਨੰਦ ਸਾਈ ਕੈ ਸੋਈ ਆਪਣੇ ਸੁਖ ਆਪ ਲਿਆ ਤੇਰੇ ਰੰਗਾ ਪਾਇ।
ਆ ਦੇਖੋ ਸਨੋ ਸਨੋ ਜੀ ਲੱਗਿਆ ਸੰਨੀ ਪੰਜ ਇਸ਼ਨਾਨਾ ਕਰਨ। ਚਲ ਸ਼ਾਬਾਸ਼।
ਆਵੇ ਸੋ ਨਾਨਕ ਗਾਵੇ।
ਲਓ ਜੀ, ਇਸ਼ਨਾਨ ਕਰਨ ਉਤਰੇ ਨੇ ਵਿੱਕੀ ਭਾਜੀ ਸਾਡੇ।
ਨਾਨਕ ਭਾਗੈ ਸੋ ਸਿਮਰ ਸੋ ਡਰੈ। ਜੈਸਾ ਸਭ ਤੈਸਾ ਦਿੱਤਾ, ਆਪਣੀ ਕਾਰਜ ਦੇ ਆਪ ਸਮਾਇਆ। ਹੋ ਦਤ ਸੋ ਸੁਖ ਕੀਜੈ। ਜਿਨ ਸਾਤ ਸਭ ਮਿਲਿਆ ਜਮ ਕੋ ਸੱਚੇ ਮੂਲ। ਨਾਨਕ ਸੁਖ ਸੋਇ ਤੋਲ। ਹਰ ਕਾ ਨਾਮ ਜਨ ਕੋ ਭੋਗ ਜੋਗ। ਕੈ ਸਿਮਰਨ ਨੇਤਰ ਆਸਨ, ਪ੍ਰਭ ਕੈ ਸਿਮਰਨ ਕੁਲ ਵਿਗਾਸਨ, ਪ੍ਰਭ ਕੈ।